ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ, ਤੁਹਾਡਾ ਪਰਿਵਾਰ ਸਭ ਮਜ਼ੇ 'ਚ ਹੋਏਗਾ, ਨਜ਼ਾਰੇ ਲੈਂਦੇ ਹੋਗੇ। ਹੁਣ ਤੇ ਮੌਸਮ ਥੋੜ੍ਹਾ ਬਦਲ ਗਿਆ। ਇੰਗਲੈਂਡ 'ਚ ਅਜੇ ਵੀ ਠੰਡ ਹੈਗੀ ਹੈ, ਲੇਕਿਨ ਆਪਣੇ ਦੇਸੀ ਮੁਲਕਾਂ 'ਚ, ਇੰਡੀਆ, ਪਾਕਿਸਤਾਨ 'ਤੇ ਕਾਫੀ ਮੌਸਮ ਬਦਲ ਗਿਆ ਹੈਗਾ। ਬਾਕੀ ਕਈ ਲੋਕ ਨਾ ਇੰਗਲੈਂਡ ਨੂੰ ਬੜਾ ਪਸੰਦ ਕਰਦੇ, ਇੰਗਲੈਂਡ 'ਚ ਰਹਿਣਾ, ਕੰਮ ਕਰਨਾ, ਸਟੱਡੀ ਕਰਨੀ। ਹਰ ਇੱਕ ਦੀ ਖਾਹਿਸ਼ ਹੈਗੀ ਹੈ ਵੀ ਇੰਗਲੈਂਡ 'ਚ ਪੱਕੇ ਹੋ ਜਾਈਏ, ਖਾਸ ਕਰਕੇ ਮਾਂ ਪਿਓ ਦੀ। ਮਾਂ ਪਿਓ ਇਹੋ ਸੋਚਦੇ ਵੀ ਵੀ ਕਿਸੇ ਤਰੀਕੇ ਬੱਚਿਆਂ ਨੂੰ ਨਾ ਕੋਈ ਵੀ ਚੱਕਰ ਚਲਾ ਕੇ ਇੱਕ ਵਾਰ ਇੰਗਲੈਂਡ ਭੇਜ ਦਈਏ, ਬਸ ਫਿਰ ਸਾਰੀ ਉਮਰ ਦੀਆਂ ਰੋਟੀਆਂ ਰੋਟੀਆਂ ਹੀ ਹੈ। ਯਾਨੀ ਕਿ ਇੰਗਲੈਂਡ 'ਚ ਕਮਾਈ ਬੜੀ ਹੈ, ਅਮੀਰ ਮੁਲਕ ਹੈ ਅਤੇ ਗਰੀਬੀ ਵੀ ਨਿਕਲ ਜਾਏਗੀ ਅਤੇ ਰਿਸ਼ਤੇਦਾਰਾਂ 'ਚ ਟੌਰ ਹੀ ਬਣ ਜਾਏਗੀ ਜੀ, ਮੁੰਡਾ ਜਾਂ ਕੁੜੀ ਸਾਡੇ ਇੰਗਲੈਂਡ ਸੈੱਟ ਹੈਗੇ ਵੇ। ਕਿਉਂਕਿ ਉਹਨਾਂ ਨੇ ਨਾ ਉਹ ਇੰਡੀਆ ਦੇ ਹਿਸਾਬ ਨਾਲ ਇੰਗਲੈਂਡ ਨੂੰ ਕੰਪੇਅਰ ਕੀਤੀ ਹੁੰਦੀ ਨਾ ਵੀ ਇੰਡੀਆ ਦੇ ਮੁਕਾਬਲੇ ਇੰਗਲੈਂਡ ਅੱਛਾ ਹੈਗਾ, ਕਮਾਈ ਜ਼ਿਆਦਾ ਹੈਗੀ ਹੈ। ਅੱਜ ਕੱਲ੍ਹ ਦੇ ਇੱਕ ਪੌਂਡ ਦੇ ਇੱਕ ਸੌ ਬਾਰਾਂ ਤੇਰਾਂ ਮਿਲਦੇ ਪਏ ਵੇ। ਉਹ ਬੈਠੇ ਬੈਠੇ ਘਰ ਜਰਬਾਂ ਲਾਉਂਦੇ ਰਹਿੰਦੇ ਵੇ ਵੀ ਕਿੰਨੇ ਪੈਸੇ ਕਾਕਾ ਜੀ ਕਮਾਉਣਗੇ ਅਤੇ ਕਿੰਨੇ ਪੈਸੇ ਭੇਜ ਭੇਜਣਗੇ ਘਰ, ਅਤੇ ਲਹਿਰਾਂ ਬਹਿਰਾਂ ਹੋ ਜਾਣਗੀਆਂ ਅਤੇ ਮੁਹੱਲੇ 'ਚ ਪੂਰੀ ਟੌਰ ਬਣ ਜਾਏਗੀ ਇੱਕ ਵਾਰੀ ਵੀ ਮੁੰਡੇ ਨੇ ਜਾਂਦਿਆਂ ਘਰ ਦੀ ਗਰੀਬੀ ਕੱਢ ਹੈ, ਕੁੜੀ ਗਈ ਤਾਂ ਉਹਨੇ ਗਰੀਬੀ ਕੱਢਤੀ ਹੈ। ਹਰ ਕੋਈ ਬੰਦਾ ਇਸੇ ਚੱਕਰ 'ਚ ਹੀ ਵੜਿਆ ਹੋਇਆ। ਕੁਝ ਜਿਹੜੇ ਰਿਸ਼ਤੇਦਾਰ ਨੇ ਨਾ, ਉਹਨਾਂ ਵੱਲ ਵੇਖ ਕੇ ਵੀ ਇੱਕ ਦੂਜੇ ਨੂੰ ਨਾ ਭੇਜੀ ਜਾ ਰਹੇ। ਜੇ ਇੱਕ ਦਾ ਬੱਚਾ ਗਿਆ ਨਾ ਕੈਨੇਡਾ, ਦੂਜਾ ਕਹਿੰਦਾ ਮੈਂ ਵੀ ਮੁੰਡੇ ਨੂੰ ਕੈਨੇਡਾ ਹੀ ਭੇਜਣਾ ਜਾਂ ਕੁੜੀ ਨੂੰ ਕੈਨੇਡਾ ਭੇਜਣਾ, ਜੋ ਮਰਜ਼ੀ ਹੋ ਜਾਏ। ਜੇ ਕੋਈ ਅਮਰੀਕਾ ਗਿਆ, ਉਹ ਕਹਿੰਦਾ ਅਮਰੀਕਾ ਭੇਜਣਾ। ਜੇ ਕੋਈ ਇੰਗਲੈਂਡ ਗਿਆ, ਕਹਿੰਦਾ ਇੰਗਲੈਂਡ ਹੀ ਭੇਜਣਾ, ਭੇਜਣਾ ਜ਼ਰੂਰ ਹੈ। ਅਤੇ ਕਿਸੇ ਨੂੰ ਦੱਸਦੇ ਵੀ ਨਹੀਂ ਹੈਗੇ ਵੀ ਬੱਚਾ ਜਾ ਰਿਹਾ। ਕਹਿੰਦੇ ਜਿੰਨਾ ਚਿਰ ਪਹੁੰਚਦਾ ਨਹੀਂ ਨਾ ਕੋਈ ਕਿਤੇ ਨਾ ਹੀ ਨਾ ਪਾ ਦੇਵੇ, ਕੋਈ ਨਹਿਸ਼ ਨਾ ਪਾ ਦੇਵੇ, ਚੁੱਪ ਕਰਕੇ ਭੇਜਦੇ ਆ ਬੱਚੇ ਨੂੰ। ਜਾ ਕੇ ਜਦੋਂ ਪਹੁੰਚ ਜਾਏਗਾ ਨਾ ਏਅਰਪੋਰਟ ਤੋਂ, ਦੋ ਚਾਰ ਫੋਟੋ ਭੇਜੇਗਾ, ਫੇਰ ਕਹਾਂਗੇ ਜੀ ਸਾਡੇ ਤੇ ਕਾਕਾ ਜੀ ਇੰਗਲੈਂਡ ਬੈਠੇ ਹੋਏ ਵੇ, ਤੁਹਾਡੇ ਬੱਚੇ ਥੋੜ੍ਹੀ ਜਾ ਸਕਦੇ ਵੇ, ਸਾਡਾ ਤਾਂ ਬੱਚਾ ਬੜਾ ਚੁਸਤ ਸੀ, ਬੜਾ ਹੁਸ਼ਿਆਰ ਹੈਗਾ, ਉਹਨੂੰ ਵੀਜ਼ਾ ਮਿਲ ਗਿਆ, ਉਹ ਪਹੁੰਚ ਗਿਆ ਉੱਥੇ। ਉਹ ਇਹ ਨਹੀਂ ਸੋਚਦੇ ਵੀ ਇੱਥੇ ਲੱਖਾਂ ਬੰਦੇ ਪਹਿਲਾਂ ਹੀ ਤੁਹਾਡੇ ਤੋਂ ਪਹੁੰਚੇ ਹੋਏ ਵੇ, ਕੋਈ ਤੁਹਾਡਾ ਬੱਚਾ ਕੋਈ ਬਹੁਤਾ ਹੁਸ਼ਿਆਰ ਨਹੀਂ ਵੀ ਉਹਨੂੰ ਵੀਜ਼ਾ ਮਿਲਿਆ। ਏਜੰਟਾਂ ਨੇ ਮਾਏ ਲੱਲੂਆਂ ਲੱਲੂਆਂ ਨੂੰ ਵੀਜ਼ੇ ਲਵਾ ਕੇ ਭੇਜਿਆ ਹੋਇਆ ਬਾਹਰ, ਜਿਹਨਾਂ ਨੂੰ ਕੁਛ ਨਹੀਂ ਪਤਾ ਉਹ ਵੀ ਬਾਹਰ ਪਹੁੰਚੇ ਹੋਏ। ਤੁਸੀਂ ਕਿਤੇ ਵੇਖੋਗੇ ਹੈਰਾਨ ਹੋ ਜਾਓਗੇ, ਦੀਨ ਦੁਨੀਆ ਦਾ ਨਹੀਂ ਪਤਾ, ਉਹ ਵੀ ਇੰਗਲੈਂਡ ਆਏ ਹੋਏ। ਇਹ ਸਭ ਏਜੰਟਾਂ ਦੀ ਕਰਾਮਾਤ ਹੈਗੀ ਹੈ, ਪੈਸੇ ਦੇ ਚੱਕਰ 'ਚ। ਅੱਜ ਕੱਲ੍ਹ ਦੌਲਤ ਨਾਲ ਬੜਾ ਕੁਛ ਹੋ ਜਾਂਦਾ ਜੀ, ਲੇਕਿਨ ਹੁਣ ਬੜੀ ਹੋ ਗਈ ਸਖਤੀ, ਹੁਣ ਤੁੱਕੇ ਹੋ ਗਏ ਜੀ ਖਤਮ। ਇਹ ਨਾ ਸੋਚਣਾ ਵੀ ਉਹ ਚਲਾ ਗਿਆ ਅਤੇ ਮੈਂ ਵੀ ਚਲਾ ਜਾਵਾਂ ਅਤੇ ਮੈਂ ਵੀ ਜਾ ਕੇ ਐਂਟਰ ਹੋ ਜਾਵਾਂਗਾ ਏਅਰਪੋਰਟ 'ਤੇ ਜਾਂ ਜਾਂਦਿਆਂ ਕੰਮ ਸ਼ੁਰੂ ਕਰ ਦਿਆਂਗਾ। ਅੱਜ ਕੱਲ੍ਹ ਦੋਸਤੋ ਸਖਤੀ ਹੋ ਗਈ ਹੈ ਬਹੁਤ ਜ਼ਿਆਦਾ। ਏਜੰਟਾਂ ਨੇ ਕੰਮ ਬੜਾ ਖਰਾਬ ਕੀਤਾ ਹੈ ਨਕਲੀ ਵੀਜ਼ੇ ਵਿੱਚ ਲਵਾ ਕੇ। ਇਸ ਕਰਕੇ ਬੰਦਿਆਂ ਨੂੰ ਨਾ ਡਿਪੋਰਟ ਵੀ ਕਰੀ ਜਾ ਰਹੇ ਜੇ ਏਅਰਪੋਰਟ ਤੋਂ ਵੀ। ਅੱਵਲ ਤਾਂ ਇੰਡੀਆ ਤੋਂ ਹੀ ਕਈਆਂ ਨੂੰ ਨਹੀਂ ਚੜ੍ਹਨ ਦਿੰਦੇ, ਜਦੋਂ ਪਤਾ ਲੱਗ ਜਾਂਦਾ ਵੀ ਇਹ ਨਕਲੀ ਕੰਮ ਹੈਗਾ ਜੀ। ਇਹ ਤੁਸੀਂ ਵਧੀਆ ਇੰਗਲੈਂਡ ਦੀ ਨਿਊਜ਼ ਸੁਣੀ ਨਾ, ਤੁਸੀਂ ਦੇਖ ਲਓ ਹੁਣ ਇੱਥੇ ਕੂੜਾ ਕਰਕਟ ਵੀ ਹੈਗਾ ਜੀ।
ਢੇਰ ਲੱਗੇ ਜੀ ਸੜਕਾਂ 'ਤੇ। ਲੋਕੀ ਖਾ ਪੀ ਕੇ ਸਮਾਨ ਸੁੱਟ ਦਿੰਦੇ ਵੇ। ਉਹ ਕਹਿੰਦੇ ਸਾਡਾ ਘਰ ਦਾ ਬਾਹਰ ਦਰਵਾਜ਼ਾ ਸਾਫ਼ ਚਾਹੀਦਾ, ਗੁਆਂਢੀਆਂ ਦੇ ਸੁੱਟ ਦਿੰਦੇ। ਆ ਵੇਖ ਲਓ ਤੁਸੀਂ, ਕੋਈ ਕਹਿ ਸਕਦਾ ਵੀ ਇਹ ਯੂਕੇ ਹੋਏਗਾ? ਬਿਲਕੁਲ ਇੰਡੀਆ ਵਾਂਗੂ ਖਿਲਾਰਾ ਪਿਆ ਜੀ ਸੜਕਾਂ 'ਤੇ। ਅਤੇ ਫਰਾਈਡੇ ਸੈਚਰਡੇ ਹੋਰ ਜ਼ਿਆਦਾ ਪੈ ਜਾਂਦਾ, ਲੋਕੀ ਬੀਰਾਂ ਸ਼ੀਰਾਂ ਪੀ ਕੇ ਵੀ ਸੁੱਟ ਦਿੰਦੇ ਵੇ। ਕਈ ਥਾਂ 'ਤੇ ਕੱਚ ਵੀ ਖਿਲਰਿਆ ਹੁੰਦਾ ਜੀ। ਇਹ ਹੈਗੀ ਜੀ ਇੰਗਲੈਂਡ ਦੀ ਰਿਐਲਿਟੀ ਵੀ। ਅਸੀਂ ਨਹੀਂ ਕਹਿੰਦੇ ਇੰਗਲੈਂਡ ਮਾੜਾ ਹੈ, ਵਧੀਆ ਵੀ ਬਹੁਤ ਹੈ, ਲੇਕਿਨ ਮਾੜੇ ਇਲਾਕੇ ਹੈਗੇ ਵੀ। ਅਤੇ ਕਿਰਾਇਆ ਇੱਥੇ ਬਹੁਤ ਜ਼ਿਆਦਾ ਹੈਗਾ ਜੀ। ਛੋਟੇ ਸ਼ਹਿਰ 'ਚ ਵੀ ਮਕਾਨ ਲੈਣਾ ਹੋਵੇ ਨਾ ਤੁਹਾਨੂੰ ਦੋ ਬੈਡਰੂਮ ਦਾ, ਤਾਂ ਘੱਟ ਤੋਂ ਘੱਟ ਸੱਤ ਅੱਠ ਸੌ ਪਾਉਂਡ ਲੱਗ ਜਾਂਦਾ ਜੀ ਕਿਰਾਇਆ, ਯਾਨੀ ਕਿ ਸੱਤਰ ਅੱਸੀ ਹਜ਼ਾਰ ਰੁਪਏ ਇੰਡੀਆ ਦਾ ਇੱਕ ਮਹੀਨੇ ਦਾ ਖਾਲੀ ਕਿਰਾਇਆ ਜੀ। ਕਮਾਈ ਤਾਂ ਬਾਅਦ 'ਚ ਹੋਏਗੀ, ਪਹਿਲਾਂ ਕਿਰਾਇਆ ਦੇਣਾ ਪੈਣਾ ਜੀ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਵਾਲਿਆਂ ਦਾ।